ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪਲੂਣ ਕੱਟੀ ਤਾਜੀ ਸੂਈ ਵੀ ਜੀ, ਥੱਲੇ ਪੰਦਰਾਂ ਲੀਟਰ ਦੁੱਧ ਮਿਣਨ ਵਾਲਾ ਹਾਜ਼ਰ ਆ। ਲੀਟਰ ਲਾ ਕੇ ਵੀਡੀਓ ਵਿੱਚ ਮਿਣ ਕੇ ਦਿਖਾਵਾਂਗੇ। ਸੇਲ ਆ, ਪਹਿਲਾਂ ਆਪਾਂ ਤੋੜ ਕੇ ਦਿਖਾਉਂਦੇ ਆ, ਸਾਰੀ ਵੀਡੀਓ ਵਿਦ ਮਿਲਕਿੰਗ ਆਪਾਂ ਦਿਖਾਵਾਂਗੇ। ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕੁੰਡੇ ਸਿੰਗ ਦੀ ਤੇ ਲੇਵਾ ਦੇਖੋ ਥੱਲੇ ਜਮਾ ਸਾਫ ਸੁਥਰਾ, ਕਿਆ ਪਤਾ। ਲੀਟਰ ਲਾ ਕੇ ਮਿਣ ਕੇ ਦਿਖਾਉਣੇ ਆ। ਇੱਕ ਟਾਈਮ ਆਪਾਂ ਚੋ ਕੇ ਦਿਖਾਉਣੀ ਆ ਤੇ ਦੋ ਟਾਈਮ ਤੁਸੀਂ ਆਪਦੀ ਇੱਥੋਂ ਚੋ ਕੇ ਲੈ ਕੇ ਜਾਣੀ ਆ ਝੋਟੀ। ਤੇ ਡਿਟੇਲ ਅੱਗੇ ਆਪਾਂ ਵੀਰ ਤੋਂ ਪੁੱਛਦੇ ਆ। ਤੇ ਲੇਵਾ ਦੇਖੋ, ਸ਼ਾਮ ਦਾ ਟਾਈਮ ਆ, ਨਵਾਈ ਧੂਈ ਵੀ ਆ ਜਮਾ ਡੈਂਗ ਤੇ ਹੀ ਵੀਰ ਕਹਿੰਦਾ ਪੂਰੀ ਫੁੱਲ ਬਣਦੀ ਆ। ਦੇਖਣ ਵਾਲਾ ਵੀਰ ਕਹਿੰਦਾ ਉਹ ਬਾਜ਼ਾਰ ਲਈ ਬੈਠੇ ਹੈਗੇ, ਪਰ ਝੋਟੀ ਥੱਲੇ ਹਕੀਕਤ ਦੁੱਧ ਦਾ ਬਾਜ਼ਾਰ ਇਹ ਤੋਂ ਘੰਟੇ ਦਾ ਵੀ ਨਹੀਂ ਚੱਲਿਆ ਜਾਂਦਾ, ਇੰਨੀ ਸਾਫ ਸੁਥਰੀ। ਲੀਟਰ ਲਾ ਕੇ ਮਿਣ ਕੇ ਦਿਖਾਉਂਦੇ ਆ। ਉਹ ਅੱਗੇ ਕਰਦੇ ਵੀਰ ਨਾਲ ਗੱਲਬਾਤ। ਸੋ ਦੋਸਤੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਐ ਪਸਮਾ ਕੇ ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ ਅੱਗੇ ਇਹਦੀ। ਤੇ ਕੋਈ ਔਲ ਨਹੀਂ, ਕੋਈ ਹੋਰ ਨਹੀਂ, ਵਧੀਆ ਬੱਚਾ ਵਗੈਰਾ ਚੜਦੀ ਆ। ਸੋ ਦੋਸਤੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ ਬਾਈ, ਨਾਮ ਐਡਰੈਸ ਦੱਸਿਓ ਜੀ ਆਪਣਾ।
ਪਿੰਡ ਸਾਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਸਾਪਾ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ, ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸਤਵੰਜਾ
ਚੁਰਾਨਵੇਂ ਛੇ ਸਤਵੰਜਾ
ਚੌਦਾਂ ਪੰਜ ਪਝੱਤਰ ਜੀ।
ਚੌਦਾਂ ਪੰਜ ਸੌ ਪਝੱਤਰ।
ਹਾਂਜੀ।
ਜਿਹੜੀ ਆਪਾਂ ਝੋਟੀ ਦੀ ਚਵਾਈ ਕਰੀ ਨਾ, ਅੱਜ ਦਿਨ ਕੈਕ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਚੌਦਾਂ ਪੰਦਰਾਂ ਦਿਨ ਜੀ।
ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਹੁਣ ਸ਼ਾਮ ਦਾ ਟਾਈਮ ਆ, ਛੇ ਵੱਜ ਕੇ ਦਸ ਮਿੰਟ ਹੋ ਗਏ ਚਵਾਈ ਕਰਦੇ ਨੂੰ, ਹਨਾ?
ਹਾਂਜੀ।
ਤੇ ਫਿਰ ਲੱਗਦੀ ਐ ਜਿਵੇਂ ਮੰਨ ਲਾ ਵੀ ਏਖੜ ਲਾਈ ਹੁੰਦੀ ਐ, ਬਣ ਜਾਂਦੀ ਹੱਥ ਨੂੰ।
ਆਹੀ ਬਣ ਗਈ ਜੀ, ਇਹ ਦੁੱਧ ਹੈਗਾ ਚੌਦਾਂ ਪੰਦਰਾਂ ਲੀਟਰ ਜੀ।
ਠੀਕ ਹੈ, ਆਪਾਂ ਦੋ ਟਾਈਮ ਮਿਣ ਕੇ ਦੇ ਦਾਂਗੇ।
ਹਾਂਜੀ, ਮਿਣ ਕੇ ਦੋ ਟਾਈਮ। ਸਵੇਰੇ ਹੁਣ ਚੋਈ ਹੈ ਇਹ ਸਾਢੇ ਪੰਜ ਵਜੇ ਦੀ, ਥੋੜਾ ਜਿਹਾ ਟਾਈਮ ਉੱਪਰ ਚੱਲ ਪਿਆ।
ਹੁਣ ਆਪਣਾ ਚਾਲੀ ਮਿੰਟ ਲੇਟ ਹੋ ਗਏ, ਹਨਾ?
ਹਾਂ, ਚਾਲੀ ਮਿੰਟ।
ਚਾਲੀ ਮਿੰਟ ਝੋਟੇ ਝੱਲੇ ਨਹੀਂ ਗਏ।
ਹਾਂਜੀ, ਚੱਲੇ ਗਏ।
ਠੀਕ ਹੈ, ਤੇ ਚੋਣ ਚਵਾ ਦੀ ਪੂਰੀ ਨਰਮਾ, ਥਣ ਤੁਹਾਨੂੰ ਮੁੱਠੀ ਵਾਲਾ, ਹਨਾ?
ਹਾਂਜੀ, ਪੂਰੀ ਸੀਲ ਆ ਜੀ।
ਤੇ ਦੰਦ ਨਹੀਂ ਦੇਖੀ ਦੰਦੋਂ ਕਿਵੇਂ ਐ?
ਚੌਕੀ ਆ ਜੀ।
ਸਰ ਦੰਦੋਂ ਚੌਗੀ ਆ।
ਹਾਂਜੀ।
ਤੇ ਚੰਗਾ ਬੈਕਗ੍ਰਾਉਂਡ ਵਧੀਆ ਥਾਂ ਤੋਂ ਆਈ ਲੱਗਦੀ ਹੈ ਕਿਤੇ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਤੇ ਚਾਲੀ ਮਿੰਟ ਆਪਾਂ ਹੋ ਗਏ ਲੇਟ ਚੋਣ ਚ ਇਹਨੂੰ ਹੁਣ।
ਹਾਂਜੀ, ਚਾਲੀ ਮਿੰਟ ਲੇਟ।
ਆ ਮੈਨੂੰ ਥੋੜਾ ਟਾਈਮ ਲੱਗ ਗਿਆ, ਉਹਦੇ ਸਾਢੇ ਪੰਜ ਆਉਣਾ ਸੀ ਆਪਾਂ ਇੱਥੇ, ਛੇ ਵੱਜ ਕੇ ਹੋ ਗਏ ਦਸ ਮਿੰਟ।
ਹਾਂਜੀ।
ਤੇ ਲੀਟਰ ਲਾ ਕੇ ਚਾਹੇ ਕੰਡੇ ਨਾਲ ਮਿਲ ਲੇ, ਕੰਡੇ ਵਾਲਾ ਦੁੱਧ ਵੀ ਲਗਭਗ ਚੌਦਾਂ ਦੇ ਆਸ-ਪਾਸ ਜਾ ਵੜਨਾ, ਹਨਾ?
ਹਾਂਜੀ। ਹਾਂਜੀ, ਹੋਊਗਾ ਜੀ ਚੌਦਾਂ ਦਾ ਅੱਜ।
ਠੀਕ ਹੈ, ਬਾਕੀ ਹੁਣ ਜਿਵੇਂ ਚੱਲ ਮੌਸਮ ਗਰਮ ਆ, ਫਿਰ ਤਾਂ ਅੰਦਾਜ਼ਾ ਹੈਗਾ ਦੋ ਕਿਲੋ ਦੁੱਧ ਵਧਾਉਂਦਾ ਹੋਰ।
ਹਾਂਜੀ, ਦੋ ਢਾਈ ਲੀਟਰ ਦੀ ਮੂੰਹ ਦੀ ਗਾੜੀ ਆ ਜੀ ਇਹਦੀ।
ਠੀਕ ਹੈ, ਸੋ ਦੋ ਢਾਈ ਲੀਟਰ ਦੀ ਗਾੜੀ ਹੈ, ਚੌਦਾਂ ਲੀਟਰ ਦੁੱਧ ਆਪਾਂ ਮਿਣ ਕੇ ਦੇਵਾਂਗੇ।
ਹਾਂਜੀ। ਹਾਂਜੀ, ਮਿਣ ਕੇ ਦੇਵਾਂਗੇ, ਦੋ ਡੰਗ ਚੋ ਕੇ ਲੈ ਕੇ ਜਾਣੇ ਜੀ।
ਜਾਇਜ਼ ਗੱਲ ਆ।
ਹਾਂਜੀ।
ਸੋ ਦੋ ਟਾਈਮ ਚੋ ਕੇ ਲੈ ਕੇ ਜਾਇਓ। ਚੋਣ ਪਸਮਾ ਦੇਖੋ ਝੋਟੀ ਥੱਲੇ ਕਿਆ ਬਾਤਾਂ, ਪੂਰਾ ਮੋਟਾ ਮੋਟਾ ਚੋਣ ਆ ਤੇ ਗਿੱਠ ਗਿੱਠ ਦੀ ਬਿੱਥੀ ਤੇ ਪਿਆ ਥਣ। ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ ਕੱਟਾ। ਸੋ ਕੱਟਾ ਆ ਗਿਆ ਇਹਦੇ ਪਿੱਛੇ, ਥੋੜਾ ਗਰੇਟਡ ਆ ਗਿਆ ਕੱਟਾ। ਤੇ ਪਹਿਲਾ ਸੂਆ, ਸੂਈ ਸਵਾਈ ਜਮਾ।
ਸੋ ਥਣ ਦੇਖੋ, ਬਾਕੀ ਸੀਲ ਇੰਨੀ ਆ, ਅੰਤ ਨਹੀਂ ਕੋਈ ਇਹਦਾ ਗੱਲ ਦਾ, ਕੋਈ ਮੰਨ ਕੇ ਚਲੋ ਪੈਰ ਨਹੀਂ ਪੱਟਿਆ ਜਮਾ, ਤੇ ਫੁੱਟ ਫੁੱਟ ਦੀ ਬਿੱਥੀ ਪਈ ਆ ਥਣਾਂ ਦੇ ਵਿੱਚ, ਜਿਹੜੇ ਕਹਿੰਦੇ ਪੀੜ੍ਹੀ ਦੇ ਪਾਵੇ ਟੈਪ ਜਮਾ। ਤੇ ਦੁੱਧ ਮਿਣ ਕੇ ਦੇਣਾ ਦੋ ਟਾਈਮ ਤੇ। ਬਾਈ ਰੇਟ ਇਹਦਾ ਕੀ ਰੱਖਿਆ ਆਪਾਂ?
ਡੇਢ ਡੇਢ ਲੱਖ ਆ ਜੀ ਇਹਦਾ।
ਬਹਾਨਾ ਜੀ ਦੇਣੀ ਕਿੰਨੇ, ਫੋਨ ਉਹ ਬੰਦਾ ਲਾਵੇ ਮੰਨ ਲਾ ਵੀ ਜਿਹਦੇ ਫਿੱਟ ਹੋਊਗੀ।
ਚਾਲੀ ਦੀ ਦੇ ਦਾਂਗੇ ਜੀ।
ਇੱਕ ਲੱਖ ਚਾਲੀ ਹਜ਼ਾਰ ਦੀ ਤੇ ਦੁੱਧ ਮਿਣ ਕੇ ਦੇਣਾ ਦੋ ਟਾਈਮ,
ਹਾਂਜੀ। ਦੁੱਧ ਮਿਣ ਕੇ ਜੀ ਦੋ ਡੰਗ।
ਜਾਇਜ਼ ਗੱਲ ਆ।
ਹਾਂਜੀ।
ਸੋ ਵੀਰੋ ਸ਼ਾਮ ਦੇ ਟਾਈਮ ਆਪ ਚ ਤਰੀਕ ਹੈਗੀ ਹੈਗੀ ਤੇਰਾਂ ਕਿ ਤੇਰਾਂ ਤਰੀਕ ਸ਼ਾਮ ਨੂੰ ਆਪਾਂ ਚਵਾਈ ਕਰੀ ਜਾਂਦੇ ਆ, ਸਾਈ ਕਰ ਲਏ ਬੰਦਾ ਦੋ ਟਾਈਮ ਚੋਲੇ,
ਤੇਰਾਂ ਜੀ। ਹਾਂਜੀ। ਹਾਂਜੀ। ਦੋ ਡੰਗ ਚੋ ਕੇ ਜੀ, ਤਿੰਨ ਚੋ ਲੈਣਾ ਚਾਹੇ ਜੀ।
ਉਹਨਾਂ ਦੁੱਧ ਹੋਇਆ ਤਾਂ ਮੱਝ ਲੈ ਜੀ, ਨਹੀਂ ਸਾਈ ਫੜ ਕੇ ਲੈ ਜੀ, ਬਸ ਗੱਲ ਹੀ ਖਤਮ ਆ।
ਹਾਂਜੀ। ਨਹੀਂ, ਹਾਂਜੀ। ਹਾਂਜੀ।
ਤੇ ਮੂਹਰਲੇ ਥਣ ਹਾਲੇ ਇਕੱਲੇ ਖਾੜੀ ਖਾਲੀ ਹੋਇਆ ਹਾਲੇ।
ਆ ਦੇਖ ਲਓ ਬਾੜੀ ਦੇਖ ਲਓ ਅੱਜ।
ਬਸ ਠੀਕ ਆ, ਹੁੰਦੇ ਢਾਈ ਕਿਲੋ ਤੋਂ ਉੱਪਰ ਦੀ ਗਾੜੀ, ਬਸ ਠੀਕ ਹੈ ਜੀ। ਸੋ ਢਾਈ ਕਿਲੋ ਜਿਹੜੀ ਮੱਝ ਦੀ ਗਾੜੀ ਆ ਉਹਨੇ ਆਟੋਮੈਟਿਕ ਹੀ ਦੁੱਧ ਕੱਢਣਾ। ਤੇ ਚਵਾਈ ਫਿਰ ਭੂਕਾ ਕੀ ਨਰਮ ਆ ਜਾਵਾਂ ਚਵਾਈ ਦੀ ਹਨਾ।
ਹਾਂਜੀ, ਚੁਆਈ ਨਾਲ।
ਸੋ ਚੋਣ ਵਗੈਰਾ ਦੀ ਪੂਰੀ ਨਰਮ ਆ, ਸਿਰਫ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਦੁੱਧ ਮਿਣ ਕੇ ਦਿੱਤਾ ਜਾਣਾ। ਇੱਥੇ ਬਹੁਤ ਆਪਾਂ ਵੀਡੀਓ ਕਵਰ ਕਰਦੇ ਆ, ਕੋਈ ਕਹਿੰਦਾ ਜੀ ਐਮ ਉਨੱਤੀ ਦੀ ਇਹਦੀ ਮਾਂ ਥੱਲੇ ਵੀਹ ਕਿਲੋ ਸੀ, ਚਾਲੀ ਕਿਲੋ ਸੀ, ਪਰ ਇੱਥੇ ਜਮਾ ਬਾਲਟੀ ਥੱਲੇ ਧਰੀ ਵੀ ਆ, ਲੀਟਰ ਭਾਵੇਂ ਆਪਦਾ ਇੱਥੇ ਬਾਈ ਦੇ ਯਕੀਨ ਨਾ ਕਰਿਓ, ਘਰੋਂ ਨਾਲ ਲੈ ਕੇ ਆਓ, ਬੇਸ਼ੱਕ ਕੰਡਾ ਚੱਕੀ ਹੈ, ਕੰਡੇ ਦੇ ਹਿਸਾਬ ਨਾਲ ਮਿਣ ਲਓ ਵੀ ਚੌਦਾਂ ਲੀਟਰ ਤੇ ਇੰਨਾ ਦੁੱਧ ਬਣੂਗਾ। ਤੇ ਸੂਈ ਵੀ ਚੌਦਾਂ ਪੰਦਰਾਂ ਦਿਨਾਂ ਦੀ ਹਾਲੇ ਪਲੂਣ ਝੋਟੀ, ਇਹਦੇ ਪੰਦਰਾਂ ਦਿਨ ਦੁੱਧ ਤੇ ਆਪਾਂ ਨੂੰ ਵੀ ਪਤਾ ਵੀ ਪਹਿਲਣ ਝੋਟੀ ਮਹੀਨਾ ਦੁੱਧ ਤੇ ਆਉਂਦੀ ਆ, ਤੇ ਪੰਦਰਾਂ ਦਿਨਾਂ ਨੂੰ ਵੀਰੇ ਸੋਲਾਂ ਕਿਲੋ ਦੁੱਧ ਤੇ ਜਾਊ ਜਮਾ ਹਨਾ।
ਹਾਂਜੀ, ਆਰਾਮ ਨਾਲ ਜਾਊ।
ਸੋ ਆਹ ਝੋਟੇ ਨੇ ਕਹਿੰਦੇ ਮਿੱਲ 'ਚ ਦੁੱਧ ਕੱਢਦੀਆਂ ਜਾ ਕੇ, ਜੋ ਤੀਜੇ ਸੂਈ ਨੂੰ ਪ੍ਰੋਪਰ ਮਹਿ ਤਿਆਰ ਹੋ ਗਈ, ਇਹਨੇ ਚੌਵੀ ਪੱਚੀ ਚੌਵੀ ਪੱਚੀ ਕਿਲੋ ਵਾਲੇ ਘਰਾਂ 'ਚ ਜਾਣਾ। ਉਹਦੀ ਕੀਮਤ ਇਹਦੀ ਤਿੰਨ ਤੋਂ ਚਾਰ ਲੱਖ ਦੇ ਰੇਟ 'ਚ ਜਾ ਵੜਨੀ ਕੀਮਤ ਇਹਦੀ। ਅੱਜ ਸਿਰਫ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਝੋਟੀ ਆਪਾਂ ਨੂੰ ਮਿਲਦੀ ਆ। ਸੋ ਦੇਖੋ ਲੇਵਾ ਜਮਾ ਫਿੱਟ ਫਾਟੇ ਦਾ। ਸੋ ਮੂੰਹੋਂ ਬਿਲਕੁਲ ਚੌਗੀ ਆ। ਤੇ ਖਾਣ ਵਗੈਰਾ ਫਿਰ ਕੀ ਪਾਉਂਦੇ ਖੁਰਾਕ ਇਹਨੂੰ ਫਿਰ?
ਗੁੱਲੀ ਡੰਡੇ ਦਾ ਦਾਣਾ ਹੀ ਪਾਉਣੇ ਆ ਜੀ।
ਫਿਰ ਗੁੱਲੀ ਡੰਡੇ ਦਾਣੇ ਤੇ ਚੱਲਦੀ ਆ ਜਮਾ, ਕੋਈ ਮੰਨ ਲਾ ਇਹ ਨਹੀਂ ਵੀ ਐਕਸਟਰਾ ਫੀਡ ਪਾਉਂਦੇ ਆ ਸੀਸ ਵਗੈਰਾ ਹਨਾ।
ਹਾਂਜੀ। ਨਹੀਂ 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 ਜੀ, ਕੋਈ ਨਹੀਂ।
ਸੋ ਗੁੱਲੀ ਡੰਡੇ ਦਾ ਦਾਣਾ ਪੈਂਦਾ, ਗੁੱਲੀ ਡੰਡੇ ਦਾਣੇ ਦੇ ਮੰਨ ਕੇ ਤਰੌਤੀ ਜ਼ਿਆਦਾ ਹੁੰਦੀ ਆ, ਤੇ ਤੂੜੀ ਸੰਨੀ ਆਮ ਜਿੱਦਾਂ ਹਰਾ ਪੈਂਦਾ ਉਹ ਚੀਜ਼ ਆ। ਬਾਕੀ ਝੋਟੀ ਅਸਲ ਦੁੱਧ ਵਾਲੀ ਝੋਟੀ ਆ, ਜਿਹਨੂੰ ਪੀਸ ਕਹਿੰਦੇ, ਨਸਲ ਵਾਲੀ ਝੋਟੀ ਜਮਾ।
ਸੋ ਬਾਕੀ ਸ਼ਾਂਤ ਸੁਭਾਅ ਦੇਖੋ ਝੋਟੀ ਦਾ ਬਿਲਕੁਲ, ਮੰਨ ਕੇ ਚਲੋ ਕੋਈ ਮੂੰਹ ਨਹੀਂ ਪੱਟਿਆ, ਤਿੰਨ ਚਾਰ ਜਾਣੇ ਕੋਲੇ ਖੜੇ ਬੰਦੇ ਸੀ। ਤੇ ਨਾਲੇ ਬਾਕੀ ਰੁੱਤ ਮੱਛਰ ਮੱਖੀ ਦੀ ਰੁੱਤ ਆ ਹੁਣ ਜਮਾਂ। ਇਹਦਾ ਦੋ ਬੰਦੇ ਚਾਹੀਦੇ ਬੈਠਣ, ਦੋ ਦਿਨ ਬਹਿ ਕੇ ਦੇਖਿਆ ਕਦੇ।
ਨਹੀਂ ਜੀ, ਕੱਲੀ ਜਾਊਂਗਾ।
ਬੈਠੇ ਨਹੀਂ ਮੈਂ ਕੋਈ ਨਹੀਂ ਕੋਈ ਨਹੀਂ।
ਸੋ ਜਦੋਂ ਨੂੰ ਮੰਨ ਕੇ ਚੱਲੋ ਪ੍ਰੋਪਰ ਦੂਜੇ ਤੀਜੇ ਸੂਏ ਨੂੰ ਮੈਂ ਤਿਆਰ ਹੋਣਾ, ਦੋ ਬੰਦੇ ਬਹਿ ਕੇ ਚੋਈ ਜਾਇਆ ਕਰਨੀ ਆ, ਬੱਬਲੀ ਤਾਂ ਪਹਿਲੇ ਸੂਈ ਹੋਣੇ ਜਮਾਂ। ਤੇ ਬਾਕੀ ਉਹ ਦੇਖੋ ਮੂੰਹ ਲਸਣਾਂ ਦੇ ਵਿੱਚ ਅੱਧਾ ਕਿਲੋ ਦੁੱਧ ਇਹਨੇ ਹੋਰ ਕੱਢਣਾ ਹਲੇ ਜਮਾਂ। ਤੇ ਥਣ ਪੂਰਾ ਮੁੱਠੀ ਮੁੱਠੀ ਵਾਲਾ ਜਮਾਂ, ਗਿੱਠ ਗਿੱਠ ਦੀ ਪਿੱਠੀ ਦੇ ਥਣ ਪਿਆ ਜਮਾਂ। ਤੇ ਕੀਮਤ ਬਿਲਕੁਲ ਜੈਨੋ ਰੇਟ ਵਿੱਚ ਇੱਕ ਲੱਖ ਚਾਲੀ ਹਜ਼ਾਰ, ਕੋਈ ਦੋ ਨਹੀਂ, ਕੋਈ ਇੱਕ ਅੱਸੀ ਨਹੀਂ, ਸਤਾਰਾਂ ਨਹੀਂ।
ਛੱਡ ਦੇ ਪੂਰਾ।
ਚੱਕ ਲੈ ਮੇਰੀ ਦੂਜੀ ਬਾਲਟੀ ਖਾਲੀ ਇੱਥੇ ਰੱਖ ਲਈ ਬੱਚੇ ਛੱਡ ਦੇ ਡੋਕੇ ਜਿਹੇ ਮਾੜੇ। ਸੋ ਦੇਖੋ, ਇੱਕ ਥਾਣ ਦੇ ਵਿੱਚ ਦੁੱਧ ਹਲੇ ਹੈਗਾ, ਬੱਚੇ ਨੂੰ ਆਪਣਾ ਛੱਡਿਆ ਹੈਗਾ ਜਿਵੇਂ। ਲੈ ਫੈਟ ਲਈ ਦੂਜੀ ਢੋਲੀ ਬਾਲਟੀ ਫੈਟ ਲਾ।
ਬਾਲਟੀ ਵੀ ਨੌ ਲੀਟਰ ਦੀ ਆ ਇਹ।
ਬਸ ਜਾਇਜ਼। ਲਓ ਜੀ, ਇੱਕ ਬਾਲਟੀ ਨਾਲ ਲਾ ਲਾ ਜਿਵੇਂ ਡੋਲਦਾ। ਤੇ ਦੋ, ਤਿੰਨ, ਚਾਰ, ਪੰਜ,
ਛੇ,
ਛੇ, ਸੱਤ,
ਅੱਠ,
ਅੱਠ, ਸਾਢੇ ਅੱਠ ਹਨਾ।
ਹਾਂਜੀ
ਸਾਢੇ ਅੱਠ ਮੰਨ ਲਓ, ਬੱਚੇ ਥੋੜੇ ਨੌ ਹੀ ਆ ਮੰਨ।
ਕੁਆ ਮੰਨ ਕੇ ਚਲੋ ਉੱਤੇ ਆ, ਪਰ ਆਪਾਂ ਚੌਦਾਂ ਕਹਿੰਦੇ ਆ ਵੀ ਦੁੱਧ ਤਾਂ ਪੰਦਰਾਂ ਲੀਟਰ ਝੋਟੀ ਥੱਲੇ ਹੈਗਾ ਜਮਾ ਹਨਾ,
ਹਾਂ, ਪੰਦਰਾਂ ਮੰਨ ਲਓ, ਭੋਰਾ ਕੁ ਟਾਈਮ ਵੱਧ ਗਿਆ।
ਜਾਇਜ਼ ਗੱਲ ਆ ਹਨਾ।
ਹਾਂ ਹਾਂ ਹਾਂ,
ਤੇ ਆ ਜਿਹੜਾ ਉੱਤੇ ਆ ਮੰਨ ਲਾ ਇਹ ਤਾਂ ਗਿਣਾਉਣਾ ਜਮਾ।
ਹਾਂਜੀ।
ਸੋ ਲੀਟਰ ਮੰਨ ਕੇ ਚਲੋ ਵੀ ਬਾਕੀ ਘੱਟ ਦੱਸਿਆ ਚੰਗਾ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ। ਤੇ ਲੇਵਾ ਦੇਖੋ ਬੈਕ ਸਾਈਡ ਤੋਂ ਜਮਾ ਨਿੰਬੂ ਵਾਂਗੂ ਝਾੜਤਾ ਜਮਾ। ਇਹ ਨਹੀਂ ਪਤਾ ਇਹ ਮਨੱਤੀ ਦੀ ਆ, ਇਹ ਨਹੀਂ ਪਤਾ ਦਾਰੇ ਦੀ ਆ। ਬੱਚਾ ਮੇਲ ਕਾਫ ਕੱਟਾ, ਸਾਈਜ਼ ਜ਼ਰੂਰ ਮੀਡੀਅਮ ਆ, ਪਰ ਦੁੱਧ ਜਮਾ ਪੰਦਰਾਂ ਲੀਟਰ ਮਿਲਣ ਵਾਲਾ ਹਾਜ਼ਰ ਆ। ਇੱਕ ਚਾਲੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਇੱਕ ਚੀਜ਼ ਆਪਾਂ ਝੋਟੀ ਦੀ ਹੋਰ ਦਿਖਾ ਦਈਏ, ਜਿਹੜੀ ਝੋਟੀ ਥੱਲੇ ਦੁੱਧ ਹਾਜ਼ਰ ਆ, ਮੂਹਰੇ ਛਾਤੀ ਦੇਖੋ, ਇੱਕ ਪਰਸੈਂਟ ਦੀ ਨਹੀਂ ਵਿੱਚ ਕੀ ਯਾਰ ਚਾਰ ਖਾ ਖਾ ਕੇ ਇਹ ਚਾਰ ਤੇ ਨਹੀਂ ਪਲੀ ਵੀ ਫਿਰ ਜਿੱਥੋਂ ਆਈ ਆ ਹਨਾ।
ਨਹੀਂ।
ਇਹ ਹਰਿਆਣੇ ਵਿੱਚ ਪਿਛੋਕੜ ਆਈ ਵੀ ਹੈਗੀ। ਸੋ ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।